ਚਿੱਟੇ ਦਿਨ ਗਲੀ ਦੇ ਵਿੱਚ ਖੜ੍ਹ ਕੇ ਦੋ ਮੁੰਡਿਆਂ ਨੇ ਅਜਿਹੀ ਹਰਕਤ ਕਰ ਦਿੱਤੀ ਕਿ ਜੇਕਰ ਇਸ ਦੀਆਂ ਤਸਵੀਰਾਂ ਕੈਮਰੇ 'ਚ ਕੈਦ ਨਾ ਹੁੰਦੀਆਂ ਤਾਂ ਤੁਹਾਨੂੰ ਵੀ ਯਕੀਨ ਕਰਨਾ ਔਖਾ ਹੋ ਜਾਣਾ ਸੀ। ਤੁਸੀਂ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਦੋ ਮੁੰਡੇ ਖੜੇ ਨੇ, ਤਾਂ ਤੁਸੀਂ ਸੋਚਦੇ ਹੋਵੋਗੇ ਕਿ ਇਹ ਆਪਸ ਦੇ ਵਿੱਚ ਗੱਲਾਂ ਕਰ ਰਹੇ ਨੇ। ਤਾਂ ਦੱਸ ਦਈਏ ਕਿ ਜਿਹੜੀ ਇਸ ਤੋਂ ਬਾਅਦ ਇਹਨਾਂ ਨੇ ਹਰਕਤ ਕੀਤੀ ਸ਼ਰੇਆਮ ਸੜਕ ਤੇ, ਇਸ ਨੂੰ ਦੇਖ ਕੇ ਤਾਂ ਇਹਨਾਂ ਦੇ ਮਾਂ-ਬਾਪ ਵੀ ਸ਼ਰਮਸ਼ਾਰ ਹੋ ਗਏ ਹੋਣਗੇ। ਆਓ ਨਜ਼ਰ ਮਾਰਦੇ ਹਾਂ ਵੀਡੀਓ ਤੇ। ਮਾਮਲਾ ਲੁਧਿਆਣਾ ਦੇ ਗਿੱਲ ਰੋਡ ਤੇ ਦਸ਼ਮੇਸ਼ ਨਗਰ ਤੋਂ ਸਾਹਮਣੇ ਆਇਆ, ਜਿੱਥੇ ਦੋ ਚੋਰਾਂ ਨੇ ਇੱਕ ਫੈਕਟਰੀ ਦੇ ਬਾਹਰ ਖੜੇ ਮੋਟਰਸਾਈਕਲ ਨੂੰ ਚੋਰੀ ਕਰਕੇ ਫਰਾਰ ਹੋ ਗਏ। ਤਾਂ ਦੱਸ ਦਈਏ ਕਿ ਜੇਬ ਦੇ ਵਿੱਚੋਂ ਉਹਨਾਂ ਨੇ ਚਾਬੀ ਕੱਢੀ ਤੇ ਉਸ ਚਾਬੀ ਨੂੰ ਬੜੀ ਹੀ ਚਲਾਕੀ ਦੇ ਨਾਲ ਮੋਟਰਸਾਈਕਲ ਨੂੰ ਲਗਾ ਕੇ ਦੇਖੀ ਤਾਂ ਉਹ ਮੋਟਰਸਾਈਕਲ ਨੂੰ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਉਹ ਇਸ ਨੂੰ ਲੈ ਕੇ ਫਰਾਰ ਹੋ ਗਏ। ਫੈਕਟਰੀ ਮਾਲਕ ਨੇ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ।
ਤੁਹਾਡੇ ਘਰ ਦੇ ਬਾਹਰ ਫੈਕਟਰੀ ਦੇ?
ਆਪਣੀ ਨਾ ਮੋਟਰਸਾਈਕਲ ਖੜੀ ਸੀਗੀ, ਮੋਟਰਸਾਈਕਲ ਚੋਰੀ ਕਰਕੇ ਲੈ ਗਏ।
ਜੀ।
ਹਾਂਜੀ।
ਕਿੱਥੇ ਖੜੀ ਸੀ ਮੋਟਰਸਾਈਕਲ?
ਮੋਟਰਸਾਈਕਲ ਮੇਰੀ ਫੈਕਟਰੀ ਦੇ ਬਾਹਰ, ਦਸ਼ਮੇਸ਼ ਨਗਰ 14 ਨੰਬਰ ਗਲੀ 'ਚ।
ਜੀ। ਪਤਾ ਲੱਗਿਆ ਜੀ ਕੌਣ ਸੀਗੇ ਬੰਦੇ?
ਨਹੀਂ ਜੀ, ਪਤਾ ਨਹੀਂ ਲੱਗਿਆ, ਅਣਪਛਾਤੇ ਬੰਦੇ ਸੀਗੇ ਜੀ।
ਜੀ।
ਤੇ ਲੱਭਣ ਦੀ ਕੋਸ਼ਿਸ਼ ਕੀਤੀ ਆ, FIR ਵੀ ਕਰਾਈ ਹੋਈ ਆ ਉਹਨਾਂ ਦੇ ਨਾਲ।
ਜੀ।
ਹਾਂਜੀ ਹਾਂਜੀ।
ਸੀਸੀਟੀਵੀ ਵੀਡੀਓ ਸਾਹਮਣੇ ਆਈ?
ਹਾਂਜੀ ਹਾਂਜੀ, CCTV ਆਈ ਹੈ ਜੀ, ਉਹਨਾਂ ਦੇ ਆਧਾਰ 'ਤੇ ਮੈਂ ਦੇਖਿਆ ਵੀ ਮੇਰੇ ਮੋਟਰਸਾਈਕਲ ਕੋਈ ਬੰਦੇ ਚੱਕ ਕੇ ਲੈ ਕੇ ਜਾ ਰਹੇ ਨੇ।
ਜੀ। ਜੀ।
ਹਾਂਜੀ।
ਹੁਣ ਕਿਸ ਤਰੀਕੇ ਦੀ ਕਾਰਵਾਈ ਆ? ਪੁਲਿਸ ਨੇ ਕੋਈ ਇਸ ਮਾਮਲੇ 'ਚ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੂੰ ਦਰਖਾਸਤ ਦਿੱਤੀ ਹੋਈ ਹੈ ਜੀ, ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਵੀ ਲੱਭ ਕੇ ਦੇਵਾਂਗੇ ਤੁਹਾਡਾ ਮੋਟਰਸਾਈਕਲ।
ਜੀ।
ਹਾਂਜੀ।
ਖੈਰ ਦੇਖਿਆ ਜਾਵੇ ਤਾਂ ਚੋਰ ਤੇ ਲੁਟੇਰੇ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਸ਼ਰੇਆਮ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।